ਜਿੰਨੇ ਪਿੰਡ ਮੈਂ ਸਾਰਿਆਂ 'ਚ ਆਇਆ, 10-10 ਕਿੱਲਿਆਂ 'ਚ ਪਾਣੀ, 20-20 ਕਿੱਲਿਆਂ 'ਚ ਪਾਣੀ, 100-100 ਕਿੱਲੇ 'ਚ ਪਾਣੀ, ਲੋਕਾਂ ਟਰੈਕਟਰ ਲਾ ਕੇ ਪਾਣੀ ਬਾਹਰ ਸੁੱਟਦੇ ਪਏ ਆ।
ਬਿਲਕੁਲ ਜੀ। ਹਾਂ, ਬਿਲਕੁਲ।
ਪਰ ਸਰਕਾਰਾਂ ਜਿਹੜੀਆਂ, ਐ ਕਿ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ, ਭਲਾ ਗੁੱਸਾ ਕਰੇ, ਭਲਾ ਰਾਜੀ ਕਰੇ। ਕੋਈ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਘੱਟ ਤੋਂ ਘੱਟ ਵੀ 40-40 ਹਜ਼ਾਰ ਰੁਪਈਆ ਨੂੰ ਇੱਕ ਕਿੱਲੇ ਦਾ ਪਰਮਾਨੈਂਟ ਦੇਣ।
ਦੇਣ।
40-40 ਹਜ਼ਾਰ ਰੁਪਈਆ।
ਬਿਲਕੁਲ ਜੀ, ਬਿਲਕੁਲ।
ਤੇ ਜਿਨ੍ਹਾਂ ਦੇ ਕੋਠੇ ਢਹਿ ਗਏ ਆ, ਉਹ ਸਰਕਾਰ ਕੋਠੇ ਪਾ ਕੇ ਦੇਵੇ।
ਕੋਠੇ ਪਾ ਕੇ ਦੇ, ਬਿਲਕੁਲ।
ਕੇਂਦਰ ਸਰਕਾਰ ਵੀ ਦੇਵੇ, ਪੰਜਾਬ ਸਰਕਾਰ ਵੀ ਦੇਵੇ।
ਬਿਲਕੁਲ ਜੀ।
ਇਹਨਾਂ ਨੂੰ ਚਾਹੀਦਾ, ਗਾਂਹ ਇਹਨਾਂ ਨੇ ਆਉਣ ਵਾਲੀਆਂ ਵੋਟਾਂ ਲੈਣੀਆਂ, ਤੇ ਜੇ ਨਹੀਂ ਕੋਈ ਕਰਦਾ ਤੇ ਗਾਂਹ ਤੁਸੀਂ ਸੰਗਤ ਜੀ ਫਿਰ ਇਹਨਾਂ ਨੂੰ ਅਗਲਾ ਘਰ ਵਿਖਾ ਦਿਓ। ਪਰ ਜਿਹੜੀਆਂ ਮਦਦਾਂ ਹੋਈਆਂ ਸਾਡੀਆਂ, ਬਾਹਰੋਂ ਜਿਹੜੀਆਂ ਜਥੇਬੰਦੀਆਂ ਆਈਆਂ, ਸਾਡੀ ਇੰਨੀ ਮਦਦ ਕੀਤੀ ਇਲਾਕੇ ਦੀ, ਅਸੀਂ ਸਾਰੀ ਉਮਰ ਇਹਦਾ ਦੇਣ ਨਹੀਂ ਦੇ ਸਕਦੇ ਇਲਾਕੇ ਵਾਲੇ।
ਬਿਲਕੁਲ ਜੀ।
ਵੀ ਇੰਨਾ ਬਾਹਰੋਂ ਆਣ ਕੇ ਸਾਡੇ ਕੋਲ ਜੋ ਲੋੜ ਸੀ, ਆਟਾ, ਦਾਲ, ਆਹ ਜਿਹੜੀਆਂ ਹੁੰਦੀਆਂ ਨਾ ਕਾਂਡੀਆਂ, ਇਹ ਪਲਸਤਰ ਕਰਨ ਵਾਸਤੇ ਕਾਂਡੀਆਂ ਜਿਹੜੀਆਂ ਕੰਧਾਂ ਨੂੰ ਪਲਸਤਰ ਕਰਦੇ ਆ, ਮੁਸਲਮਾਨ ਯੂਪੀ ਦੇ ਉਹ ਕਾਂਡੀਆਂ ਲੈ ਕੇ ਆਏ। ਆਹ ਜਿਹੜੇ ਮਿਸਤਰੀ ਹਨ ਪਲਸਤਰ ਕਰਦੇ, ਉਹਨਾਂ ਕਾਂਡੀਆਂ ਦਾ ਕੀ ਵਾਸਤਾ ਸੀ?
ਬਿਲਕੁਲ ਜੀ।
ਉਹ ਵੀ ਬੀਬੀਆਂ ਘਰਾਂ 'ਚੋਂ ਪਾਣੀ ਜਿਹੜਾ ਚੌਂਦੇ 'ਚ ਵੜਿਆ, ਉਹ ਬਾਹਰ ਕੱਢ ਦਿੰਦੇ ਕਾਂਡੀਆਂ ਨਾਲ। ਉਹ ਕਾਂਡੀਆਂ ਲੈ ਕੇ ਆਏ, ਚਕਲੇ, ਵੇਲਣੇ, ਆਟਾ, ਸਾਰਾ ਅਚਾਰ, ਚਾਰਾ, ਬਿਸਤਰੇ। ਹਾਂ। ਸਾਡੇ ਇਲਾਕੇ ਨੂੰ ਐਰਕੀ ਇੰਨਾ ਲੋਕਾਂ ਨੇ ਬਾਹਰੋਂ ਆਣ ਕੇ ਅੰਨ ਧਨ ਨਾਲ ਵਾਧੂ ਗੱਫੇ ਦਿੱਤੇ ਆ। ਦੁਖੀ ਵੀ ਅਸੀਂ ਬਹੁਤ ਜ਼ਿਆਦੇ ਆ, ਪਰ ਉਹ ਗੱਲ ਨਹੀਂ ਬਣੀ ਵੀ ਸਾਡਾ 70-70 ਹਜ਼ਾਰ ਦਾ ਝੋਨਾ ਸੀ।
ਬਿਲਕੁਲ ਜੀ।
ਚਲੋ ਸਾਨੂੰ ਵੱਡੀ ਗੱਲ ਤੇ ਸਾਰਾ ਪਾ ਲਾ ਕੇ 40,000 ਦਾ, 30 ਦਾ ਸਮਾਨ ਮਿਲ ਗਿਆ ਹੋਵੇ।
ਬਿਲਕੁਲ ਜੀ।
20 ਤੋਂ ਘੱਟ ਸਾਨੂੰ ਸਮਾਨ ਸਾਰਾ ਨਹੀਂ ਸਾਡਾ ਬਣਦਾ। ਵਿੱਚੇ ਚਾਰਾ, ਵਿੱਚੇ ਦਾਣਾ, ਸਾਡਾ 20,000 ਦਾ ਨਹੀਂ ਬਣਦਾ। ਪਰ ਝੋਨਾ 70-70 ਹਜ਼ਾਰ ਦਾ ਕਿੱਲਾ ਗਿਆ ਸਾਡਾ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਗਾਂਹ ਹੁਣ ਸਮਾਂ ਵਾ ਸਾਡਾ, ਜਿਹੜਾ ਕਣਕ ਸਾਡੀ ਸਿਰ ਤੇ ਆਈ ਆ, ਜਿਹੜੇ ਸੰਗਤ ਇਸ ਇਲਾਕੇ 'ਚ ਰਹਿੰਦੀ, ਉਹਨਾਂ ਨੂੰ ਪਤਾ ਵੀ ਜਿਹੜੀ ਇਹ ਜ਼ਮੀਨ ਆ, ਇਹ ਕਿਵੇਂ ਬਿਜਾਈ ਹੁੰਦੀ ਆ, ਵੀ ਇਹ ਕਿਵੇਂ ਵੱਤਰ ਹੁੰਦੀ ਆ, ਇਹ ਰਾਤ ਭਰੀਏ ਦਿਨੇ ਵੱਤਰ ਆ ਜਾਂਦੀ ਆ।
ਵੱਤਰ ਆ ਜਾਂਦੀ। ਕੁਝ ਇਲਾਕੇ ਇਹੋ ਜਿਹੇ ਹੈਗੇ, ਬਿਲਕੁਲ।
ਇਹੋ ਜਿਹਾ ਸਾਡਾ ਏਰੀਆ, ਦਰਿਆ ਏਰੀਆ ਵਾ, ਇਹ ਰੇਤਲੀਆਂ ਪੈਲੀਆਂ, ਰੇਤਲੀਆਂ ਜ਼ਿਆਦੀਆਂ ਜੀ। ਇਹਨਾਂ ਦੇ ਵਿੱਚ ਮੈਂ ਤੇ ਇਹੋ ਹੀ ਕਹਿੰਦਾ, ਜਿਹੜੇ ਸਾਡੇ ਸਿੱਖ ਭਰਾ ਆਂਹਦੇ ਆ ਵੀ ਅਸੀਂ ਕਣਕਾਂ ਬੀਜ ਕੇ ਸਾਰਾ ਕਰਕੇ ਜਾਵਾਂਗੇ, ਮੈਂ ਤੇ ਬੇਨਤੀ ਕਰਦਾ ਵੀ ਭਰਾਓ, ਬੜੀ ਤੁਹਾਡੀ ਸੇਵਾ, ਤੁਸੀਂ ਇਹ ਇਲਾਕੇ ਜ਼ਿਮੀਂਦਾਰਾਂ ਨੂੰ ਇਹ ਜਿੰਨਾ ਹਿਸਾਬ ਕਰਕੇ ਕਿੱਲੇ ਦੇ ਹਿਸਾਬ ਨਾਲ ਕੋਈ 5-5, ਕੋਈ 10-10 ਹਜ਼ਾਰ ਰੁਪਈਆ ਅੱਧ ਕਿੱਲੇ ਨੂੰ ਦੇ ਦਿਓ। ਉਹ ਆਪਦਾ ਬੀਜ ਖਾਦ ਲਿਆ ਕੇ, ਐਡੀ ਦੂਰੋਂ ਟਰੈਕਟਰ ਤੁਸੀਂ ਫਿਰੋਜ਼ਪੁਰ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਟਰੈਕਟਰ 25-25, 50 ਪਾ ਟਰੈਕਟਰ ਲਿਆਉਣ ਦਿਓ। ਇੰਨੇ ਰੋਡਾਂ ਤੇ ਮਸ਼ੀਨਰੀ ਚੱਲਦੀ ਆ, ਸਮਾਂ ਬੜਾ ਮਾੜਾ, ਇੰਨਾ ਔਖਾ ਹੋ ਜਾਂਦਾ।
ਨੁਕਸਾਨ ਵੀ ਹੋ ਸਕਦਾ।
ਇੱਥੇ ਟਰੈਕਟਰ ਘਰ ਘਰ ਹੈਗੇ, ਹਰ ਇੱਕ ਜ਼ਿਮੀਂਦਾਰ ਕੋਲ ਟਰੈਕਟਰ ਆ।
ਪਿਆਰੀ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਤੁਹਾਨੂੰ ਤੁਹਾਡੇ ਆਪਣੇ ਚੈਨਲ Sadi Dharti Sade Lok। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਤਿਕਾਰਯੋਗ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਜੀ, ਜਿਹੜੇ ਮੁੱਖ ਸੇਵਾਦਾਰ ਨੇ ਗੁਰਦੁਆਰਾ ਬਾਬਾ ਰਾਮ ਲਾਲ ਆਰਿਫ਼ਕੇ ਦੇ, ਤਾਂ ਉਹ ਮੌਜੂਦ ਹੈਗੇ। ਆਪਾਂ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਇਹ ਵਿਚਾਰਾਂ ਕਿਸੇ ਜਾਤ ਪਾਤ ਨੂੰ ਲੈ ਕੇ, ਕਿਸੇ ਧਰਮ ਨੂੰ ਲੈ ਕੇ, ਕਿਸੇ ਖਾਸ ਫਿਰਕੇ ਨੂੰ ਲੈ ਕੇ ਨਹੀਂ ਹੈਗੀਆਂ। ਜੋ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਅਸੀਂ ਵੇਖ ਰਹੇ ਹਾਂ, ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਜਾਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਚੀਜ਼ਾਂ ਸਾਹਮਣੇ ਆ ਸਕਦੀਆਂ, ਉਸ ਚੀਜ਼ਾਂ ਨੂੰ ਲੈ ਕੇ ਅਸੀਂ ਥੋੜ੍ਹਾ ਜਿਹਾ ਤੁਹਾਡੇ ਨਾਲ ਵਿਚਾਰ ਚਰਚਾ ਸਾਂਝੀ ਕਰਾਂਗੇ, ਕਿਉਂਕਿ ਵੱਡੇ ਪੱਧਰ ਤੇ ਸਾਡੇ ਇਲਾਕੇ ਦੇ ਵਿੱਚ ਜੇਕਰ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤਾਂ ਹਰੀਕੇ ਹੈੱਡਵਰਕਸ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿਹੜਾ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਸ ਚੀਜ਼ ਤੇ ਥੋੜ੍ਹੀ ਬੜੀ ਵਿਚਾਰ ਚਰਚਾ ਕਰਾਂਗੇ। ਭਾਵੇਂ ਬੇਸ਼ੱਕ ਦੀ ਵੱਡੇ ਪੱਧਰ ਤੇ ਵੱਡੇ ਨੁਕਸਾਨ ਹੋਏ ਆ, ਪਰ ਉਹਨਾਂ ਵੱਡੇ ਨੁਕਸਾਨਾਂ ਦੇ ਵਿੱਚ ਯਤਨ ਵੀ ਵੱਡੇ ਹੋਏ ਆ ਸਾਡੀ ਸਮਾਜ ਸੇਵੀ ਸੰਸਥਾਵਾਂ ਦੁਆਰਾ ਔਰ ਸਾਡੇ ਜਿਹੜੇ ਧਾਰਮਿਕ ਸੰਸਥਾਵਾਂ ਦੁਆਰਾ, ਟਕਸਾਲਾਂ ਦੁਆਰਾ, ਸੰਪਰਦਾਵਾਂ, ਸੰਤ ਮਹਾਂਪੁਰਖਾਂ ਦੁਆਰਾ ਔਰ ਪੂਰੇ NRI ਸਾਡੇ ਜਿਹੜੇ ਭਰਾ ਹੈਗੇ ਆ, ਸਾਡੇ ਜਿਹੜੇ ਸਿੱਖ ਭਰਾ ਹੈਗੇ ਆ, ਸਾਡੇ ਪੰਜਾਬੀ ਭਰਾ ਹੈਗੇ, ਉਹਨਾਂ ਨੇ ਵੱਡੇ ਪੱਧਰ ਤੇ, ਕਿਸਾਨ ਜਥੇਬੰਦੀਆਂ ਜਿਵੇਂ ਹੈਗੀਆਂ, ਉਹਨਾਂ ਨੇ ਮਦਦ ਕੀਤੀ ਹੈਗੀ। ਤਾਂ ਇਹਦੇ ਤੇ ਅਸੀਂ ਕੁਝ ਹੋਰ ਵਿਚਾਰ ਚਰਚਾ ਕਰਨੀ ਚਾਹਾਂਗੇ। ਮਦਦ ਜਿਹੜੀ ਹੋਵੇ, ਕਿਸ ਤਰੀਕੇ ਨਾਲ ਹੋਵੇ ਜਾਂ ਇਸ ਤੋਂ ਵਧੀਆ ਕਿਵੇਂ ਹੋ ਸਕਦੀ, ਬੇਸ਼ੱਕ ਦੀ ਮਦਦ ਬਹੁਤ ਵਧੀਆ ਹੋ ਰਹੀ ਹੈ, ਤਾਂ ਉਹਦੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਮਹਾਂਪੁਰਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵਿਚਾਰ ਚਰਚਾ ਕਰ ਰਹੇ ਹਾਂ ਜੀ, ਜਿਸ ਤਰ੍ਹਾਂ ਮਹਾਂਪੁਰਖੋ ਵੱਡੇ ਪੱਧਰ ਤੇ ਮਦਦ ਆ ਰਹੀ ਹੈ ਆਪਣੇ ਸਾਰੇ ਇਲਾਕੇ 'ਚ।
ਹਾਂਜੀ, ਹਾਂਜੀ।
ਤਾਂ ਉਹਦੇ ਤੇ ਤੁਹਾਡੇ ਵਿਚਾਰ ਕੀ, ਕਿਸ ਤਰ੍ਹਾਂ ਦੀ ਮਦਦ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਦੇ ਸੁਝਾਅ ਤੁਹਾਡੇ ਜੀ?
ਅਸੀਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਆ ਵੀ ਇਹ ਜਿਹੜਾ ਆਪਣੇ ਜ਼ਿਲ੍ਹਾ ਫਿਰੋਜ਼ਪੁਰ 'ਚ ਇਸ ਇਲਾਕੇ ਦੇ ਵਿੱਚ ਹਰੀਕਿਆਂ ਤੋਂ ਲੈ ਕੇ ਜਿੰਨੇ ਸਾਡੇ ਪਿੰਡ ਆ, ਜਿੰਨੇ ਵੀ ਟੋਟਲ ਹਰੀਕਿਆਂ ਤੋਂ ਲੈ ਕੇ ਬੰਦੇ ਥਾਂ ਤੀਕਰ, ਬਹੁਤ ਜ਼ਿਆਦਾ ਹੜ੍ਹ ਆਇਆ ਪਾਣੀ ਵਾਲਾ।
ਹਾਂਜੀ।
ਝੋਨੇ ਜਿਹੜੇ ਸੀ 70-70 ਹਜ਼ਾਰ ਦੇ ਝੋਨੇ, 80-80 ਹਜ਼ਾਰ ਦੇ ਕਿੱਲੇ ਦੇ ਝੋਨੇ ਸੀ। ਅਸੀਂ ਸਾਰੇ ਝੋਨੇ 'ਚ ਵੇਂਹਦੇ ਰਹੇ ਆਂ, ਝੋਨੇ ਲੱਗਦੇ ਰਹੇ, ਵੇਂਹਦੇ ਵੀ ਰਹੇ, ਜਾਂਦੇ ਵੀ ਰਹੇ ਆਂ। ਹਾਂ। ਕਿਉਂਕਿ ਇਸ ਏਰੀਏ ਦੇ ਵਿੱਚ ਰਹਿੰਦੇ ਰਹੇ ਆਂ। ਪਰ ਜਿਹੜੀਆਂ ਮਦਦਾਂ ਹੋਈਆਂ ਸਾਡੀਆਂ, ਬਾਹਰੋਂ ਜਿਹੜੀਆਂ ਜਥੇਬੰਦੀਆਂ ਆਈਆਂ, ਸਾਡੀ ਇੰਨੀ ਮਦਦ ਕੀਤੀ ਇਲਾਕੇ ਦੀ, ਅਸੀਂ ਸਾਰੀ ਉਮਰ ਇਹਦਾ ਦੇਣ ਨਹੀਂ ਦੇ ਸਕਦੇ ਇਲਾਕੇ ਵਾਲੇ।
ਬਿਲਕੁਲ।
ਵੀ ਇੰਨਾ ਬਾਹਰੋਂ ਆਣ ਕੇ ਸਾਡੇ ਕੋਲ ਜੋ ਲੋੜ ਸੀ, ਆਟਾ, ਦਾਲ, ਆਹ ਜਿਹੜੀਆਂ ਹੁੰਦੀਆਂ ਨਾ ਕਾਂਡੀਆਂ, ਇਹ ਪਲਸਤਰ ਕਰਨ ਵਾਸਤੇ ਕਾਂਡੀਆਂ ਜਿਹੜੀਆਂ ਕੰਧਾਂ ਨੂੰ ਪਲਸਤਰ ਕਰਦੇ ਆ, ਮੁਸਲਮਾਨ ਯੂਪੀ ਦੇ ਉਹ ਕਾਂਡੀਆਂ ਲੈ ਕੇ ਆਏ। ਆਹ ਜਿਹੜੇ ਮਿਸਤਰੀ ਹਨ ਪਲਸਤਰ ਕਰਦੇ, ਉਹਨਾਂ ਕਾਂਡੀਆਂ ਦਾ ਕੀ ਵਾਸਤਾ ਸੀ?
ਬਿਲਕੁਲ ਜੀ।
ਉਹ ਵੀ ਬੀਬੀਆਂ ਘਰਾਂ 'ਚੋਂ ਪਾਣੀ ਜਿਹੜਾ ਚੌਂਦੇ 'ਚ ਵੜਿਆ, ਉਹ ਬਾਹਰ ਕੱਢ ਦਿੰਦੇ ਕਾਂਡੀਆਂ ਨਾਲ। ਉਹ ਕਾਂਡੀਆਂ ਲੈ ਕੇ ਆਏ, ਚਕਲੇ, ਵੇਲਣੇ, ਆਟਾ, ਸਾਰਾ ਅਚਾਰ, ਚਾਰਾ, ਬਿਸਤਰੇ। ਹਾਂ। ਸਾਡੇ ਇਲਾਕੇ ਨੂੰ ਐਤਕੀਂ ਇੰਨਾ ਲੋਕਾਂ ਨੇ ਬਾਹਰੋਂ ਆਣ ਕੇ ਅੰਨ ਧਨ ਨਾਲ ਵਾਧੂ ਗੱਫੇ ਦਿੱਤੇ ਆ, ਪਰ ਦੁਖੀ ਵੀ ਅਸੀਂ ਬਹੁਤ ਜ਼ਿਆਦੇ ਆਂ, ਪਰ ਉਹ ਗੱਲ ਨਹੀਂ ਬਣੀ ਵੀ ਸਾਡਾ 70-70 ਹਜ਼ਾਰ ਦਾ ਝੋਨਾ ਸੀ।
ਬਿਲਕੁਲ ਜੀ।
ਚਲੋ ਸਾਨੂੰ ਵੱਡੀ ਗੱਲ ਤੇ ਸਾਰਾ ਪਾ ਲਾ ਕੇ 40,000 ਦਾ, 30 ਦਾ ਸਮਾਨ ਮਿਲ ਗਿਆ ਹੋਵੇ।
ਬਿਲਕੁਲ ਜੀ।
20 ਤੋਂ ਘੱਟ ਸਾਨੂੰ ਸਮਾਨ ਸਾਰਾ ਨਹੀਂ ਸਾਡਾ ਬਣਦਾ। ਵਿੱਚੇ ਚਾਰਾ, ਵਿੱਚੇ ਦਾਣਾ, ਸਾਡਾ 20,000 ਦਾ ਨਹੀਂ ਬਣਦਾ। ਪਰ ਝੋਨਾ 70-70 ਹਜ਼ਾਰ ਦਾ ਕਿੱਲਾ ਗਿਆ ਸਾਡਾ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਗਾਂਹ ਹੁਣ ਸਮਾਂ ਵਾ ਸਾਡਾ, ਜਿਹੜਾ ਕਣਕ ਸਾਡੀ ਸਿਰ ਤੇ ਆਈ ਆ, ਜਿਹੜੀ ਸੰਗਤ ਇਸ ਇਲਾਕੇ 'ਚ ਰਹਿੰਦੀ, ਉਹਨਾਂ ਨੂੰ ਪਤਾ ਵੀ ਜਿਹੜੀ ਇਹ ਜ਼ਮੀਨ ਆ, ਇਹ ਕਿਵੇਂ ਬਿਜਾਈ ਹੁੰਦੀ ਆ ਵੀ ਇਹ ਕਿਵੇਂ ਵੱਤਰ ਹੁੰਦੀ ਆ, ਇਹ ਰਾਤ ਭਰੀਏ ਦਿਨੇ ਵੱਤਰ ਆ ਜਾਂਦੀ ਆ।
ਵੱਤਰ ਆ ਜਾਂਦੀ। ਕੁਝ ਇਲਾਕੇ ਇਹੋ ਜਿਹੇ ਹੈਗੇ, ਬਿਲਕੁਲ।
ਇਹੋ ਜਿਹਾ ਸਾਡਾ ਏਰੀਆ, ਦਰਿਆ ਏਰੀਆ ਵਾ, ਇਹ ਰੇਤਲੀਆਂ ਰੇਤਲੀਆਂ ਜ਼ਿਆਦੀਆਂ ਜੀ। ਇਹਨਾਂ ਦੇ ਵਿੱਚ ਮੈਂ ਤੇ ਇਹੋ ਹੀ ਕਹਿਣਾ, ਜਿਹੜੇ ਸਾਡੇ ਸਿੱਖ ਭਰਾ ਆਂਹਦੇ ਆ ਵੀ ਅਸੀਂ ਕਣਕਾਂ ਬੀਜ ਕੇ ਸਾਰਾ ਕਰਕੇ ਜਾਵਾਂਗੇ, ਮੈਂ ਤੇ ਬੇਨਤੀ ਕਰਦਾ ਵੀ ਭਰਾਓ, ਬੜੀ ਤੁਹਾਡੀ ਸੇਵਾ, ਤੁਸੀਂ ਇਹ ਇਲਾਕੇ ਜ਼ਿਮੀਂਦਾਰਾਂ ਨੂੰ ਇਹ ਜਿੰਨਾ ਹਿਸਾਬ ਕਰਕੇ ਕਿੱਲੇ ਦੇ ਹਿਸਾਬ ਨਾਲ ਕੋਈ 5-5, ਕੋਈ 10-10 ਹਜ਼ਾਰ ਰੁਪਈਆ ਅੱਧ ਕਿੱਲੇ ਨੂੰ ਦੇ ਦਿਓ। ਉਹ ਆਪਦਾ ਬੀਜ ਖਾਦ ਲਿਆ ਕੇ, ਐਡੀ ਦੂਰੋਂ ਟਰੈਕਟਰ ਤੁਸੀਂ ਫਿਰੋਜ਼ਪੁਰ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਟਰੈਕਟਰ 25-25, 50 ਪਾ ਟਰੈਕਟਰ ਲਿਆਉਣ ਦਿਓ। ਇੰਨੇ ਰੋਡਾਂ ਤੇ ਮਸ਼ੀਨਰੀ ਚੱਲਦੀ ਆ, ਸਮਾਂ ਬੜਾ ਮਾੜਾ, ਇੰਨਾ ਔਖਾ ਹੋ ਜਾਂਦਾ।
ਨੁਕਸਾਨ ਵੀ ਹੋ ਸਕਦਾ।
ਇੱਥੇ ਟਰੈਕਟਰ ਘਰ ਘਰ ਹੈਗੇ, ਹਰ ਇੱਕ ਜ਼ਿਮੀਂਦਾਰ ਕੋਲ ਟਰੈਕਟਰ ਆ। ਜਿਹਦੇ ਕੋਲ ਨਹੀਂ ਟਰੈਕਟਰ ਹੈਗਾ, ਉਹਦੀ ਪੈਲੀ ਅਸੀਂ ਬੀਜਾਂਗੇ। ਟਰੈਕਟਰ ਵੀ ਉਹਨੂੰ ਦੇ ਦਾਂਗੇ, ਗਵਾਂਢੀ ਦਾ ਟਰੈਕਟਰ ਵੀ ਕਹਿ ਦਾਂਗੇ ਵੀ ਸਾਡੇ ਕੋਲ ਟਰੈਕਟਰ ਨਹੀਂ ਹੈਗਾ, ਤੂੰ ਉਹਦੀ ਮਦਦ ਕਰ। ਬਿਲਕੁਲ। ਅਸੀਂ ਨਾਲ ਜਾ ਕੇ ਉਹਦਾ ਆਪਦਾ ਗੁਰਦੁਆਰੇ ਦਾ ਟਰੈਕਟਰ ਵੀ ਲਵਾਂਗੇ ਤੇ ਗਵਾਂਢੀ ਦਾ ਟਰੈਕਟਰ ਵੀ ਲਵਾਂਗੇ, ਬਿਲਕੁਲ। ਉਹਦੀ ਪੈਲੀ ਅਸੀਂ ਨਾਲ ਬਿਹਾਵਾਂਗੇ। ਤੇ ਇਹੋ ਹੀ ਆ ਮਸਲਾ ਹੱਲ ਹੋ ਸਕਦਾ ਵੀ ਟਰੈਕਟਰ ਲਿਆਉਣ ਨਾਲੋਂ ਇੱਥੇ ਜਿਹੜੇ ਸਾਡੇ ਭਰਾ ਉਹਨੇ ਬਹਿ ਜਾਣ ਪਿੰਡ ਦੇ ਵਿੱਚ, ਜਿਹੜੇ ਪਿੰਡ 'ਚ ਮਰਜ਼ੀ ਬਹਿ ਜਾਣ।
ਬਹਿ ਜਾਣ, ਬਿਲਕੁਲ।
ਤੇ ਇਹ 10-20 ਬੰਦੇ ਜਾਂ ਪੰਜ ਬੰਦੇ ਜਾਂ 10 ਬੰਦੇ ਬਹਿ ਜਾਣ, ਉਹਨਾਂ ਨੂੰ ਮਾਇਆ ਜਿਹੜੀ ਆ, ਜੋ ਸਹਾਇਤਾ ਕਰਨੀ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਦੇ ਦੇਣ। ਤੇ ਅਸੀਂ ਤੇ ਆਹੁੰਦੇ ਵੀ ਇਹ ਸਭ ਤੋਂ ਵੱਡੀ ਸੇਵਾ ਇਹ ਆ। ਟਰੈਕਟਰ ਲਿਆਉਣ ਦੀ ਐਡੀ ਦੂਰੋਂ ਖੇਚਲ ਨਾ ਕਰਨ, ਨਾ ਟਰੈਕਟਰ ਦੀ ਕੋਈ ਲੋੜ ਹੀ ਆ। ਵੱਡੇ ਵੱਡੇ ਟਰੈਕਟਰ ਸਾਡੇ ਕੋਲ ਜ਼ਿਮੀਂਦਾਰਾਂ ਕੋਲ ਹੈਗੇ ਆ। ਪਰ ਪਿੱਛੇ ਜਿਹੜਾ ਹੜ੍ਹ ਆਇਆ ਸੀ, ਉਹਨੇ ਸਾਡੀ ਬੜੀ ਬਰਬਾਦੀ ਕੀਤੀ ਸੀ।
ਬਿਲਕੁਲ ਜੀ, ਬਿਲਕੁਲ।
ਪਰ ਜੇ ਕਿਤੇ 10 ਸਾਲ ਜਾਂ ਕੋਈ 5 ਸਾਲ ਪੈ ਜਾਂਦੇ ਤੇ ਸਾਨੂੰ ਵੀ ਐਡਾ ਫਿਕਰ ਨਹੀਂ ਸੀ ਹੋਣਾ।
ਬਿਲਕੁਲ।
ਪਰ ਉਹ ਝੋਨਾ ਹੀ ਚੁੱਕਿਆ ਤੇ ਕਣਕ ਚੁੱਕੀ। ਕਣਕ ਤੁਹਾਨੂੰ ਪਤਾ ਵੀ ਜਿਹੜੀ ਘਰਾਂ 'ਚ ਖਾਣ ਨੂੰ ਰੱਖੀ ਦੀ ਆ, ਭੜੋਲੇ ਭਰਨੇ ਪੈਂਦੇ ਆ ਤੇ ਪੈਸੇ ਤੇ ਚਾਰ ਝੋਨੇ ਦੇ ਹੀ ਆਉਂਦੇ ਆ।
ਬਿਲਕੁਲ ਜੀ, ਬਿਲਕੁਲ।
ਝੋਨਾ ਇੱਕ ਤੋੜਾ ਰੱਖ ਲਾਂਗੇ, ਦੋ ਤੋੜਾ ਰੱਖ ਲਾਂਗੇ ਖਾਣ ਨੂੰ। ਤੇ ਕਣਕ ਜਿਹੜੀ ਸਾਰੇ ਭੜੋਲੇ ਭਰਨੇ ਪੈਂਦੇ ਆ, ਪਰਿਵਾਰ ਦੇ ਲੈਵਲ ਤੇ ਜਿੰਨਾ ਪਰਿਵਾਰ ਓਡੀ ਕਣਕ ਰੱਖਣੀ ਪੈਂਦੀ ਆ। ਮੈਂ ਤੇ ਬੇਨਤੀ ਕਰਦਾ, ਜਿੰਨੀ ਸੇਵਾ ਕੀਤੀ ਇਹਨਾਂ ਨੇ, ਸਾਡੇ ਗੁਰਦੁਆਰਾ ਬਾਬਾ ਰਾਮ ਲਾਲ ਦੇ ਆਰਿਫ਼-ਕੇ ਉੱਥੇ ਇੱਕ ਜਥੇਬੰਦੀ ਬੈਠੀ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਹਿ ਕੇ ਚੈੱਕ ਦੇ ਦਿਓ, ਪੈਸੇ ਦੇ ਦਿਓ। ਲੋਕਾਂ ਨੇ ਯਾਨੀ ਜੀ ਇਹਨਾਂ ਮਟਰ ਵੀ ਲਾਉਣੇ ਆ, ਗਾਜਰਾਂ ਵੀ ਲਾਉਣੀਆਂ, ਪਰ ਅੱਜ ਗਾਜਰਾਂ, ਕੱਲ੍ਹ ਗਾਜਰਾਂ ਲੱਗਣ ਦਾ ਸਮਾਂ ਵਾ, ਮੁੜ ਕੇ ਨਹੀਂ ਸਮਾਂ ਹੈਗਾ। ਬਿਲਕੁਲ। ਤੇ ਜੇ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਤੇਲ ਦੀ, ਖਾਦ ਦੀ ਜਾਂ ਪੈਸਿਆਂ ਦੀ, ਇਹ ਆਪਦੀਆਂ ਉੱਚੀਆਂ ਪੈਲੀਆਂ ਗਾਜਰਾਂ ਆ, ਮਟਰ ਲਾਉਣ, ਆਲੂ ਲਾਉਣ, ਇਹਦੀ ਰੁੱਤ ਆ ਜੀ। ਕਣਕ ਦੀ 10 ਦਿਨ ਰੁੱਤ ਖਲੋ ਗਏ ਆ, ਪਰ ਇਹਦੀ ਰੁੱਤ ਅੱਜ ਆ ਜੀ।
ਬਿਲਕੁਲ ਜੀ, ਬਿਲਕੁਲ।
ਸਭ ਤੋਂ ਵੱਡੀ ਜਿਨ੍ਹਾਂ ਨੇ ਸੇਵਾ ਕੀਤੀ, ਮੰਜਿਆਂ ਬਿਸਤਰਿਆਂ ਦੀ ਬੜੀ ਸੰਗਤ ਨੇ ਸੇਵਾ ਕੀਤੀ, ਅਸੀਂ ਇਹ ਸੰਗਤ ਦਾ ਦੇਣ ਨਹੀਂ ਹਾਂ, ਮੱਝਾਂ ਕੱਲ੍ਹ ਸਾਡੇ ਆਏ, ਸਿੰਘ ਸਾਹਿਬ ਸਾਡਾ ਜਥੇਦਾਰ ਆਇਆ ਦਰਬਾਰ ਸਾਹਿਬ ਦਾ।
ਮੱਝਾਂ ਦੇ ਕੇ ਗਏ ਆਪਣੇ ਇਲਾਕੇ
ਬਿਲਕੁਲ। ਸਾਨੂੰ ਇੰਨੀ ਖੁਸ਼ੀ ਹੋਈ ਗੁਰਦੁਆਰਾ ਬਾਬਾ ਰਾਮ ਲਾਲ, ਬਿਲਕੁਲ ਜੀ, ਬਿਲਕੁਲ। ਸਾਡਾ ਮਗਰ ਕੌਮ ਦਾ ਜਥੇਦਾਰ ਆਇਆ। ਬਿਲਕੁਲ ਜੀ। ਉਹ ਆ ਕੇ ਸਾਡਾ ਜਥੇਦਾਰ ਖੁਦ ਆਪ ਮੱਝਾਂ ਦੇ ਸੰਗਲ ਫੜਾ ਕੇ ਗਿਆ। ਬਿਲਕੁਲ। ਬਾਬੇ ਰਾਮ ਲਾਲ ਦੇ ਸਥਾਨ ਤੇ। ਬਿਲਕੁਲ। ਬੜੀ ਖੁਸ਼ੀ ਆਈ, ਉਹ ਸਾਡਾ ਜਥੇਦਾਰ ਸਾਡੇ ਮਗਰ ਆਇਆ।
ਬਿਲਕੁਲ ਜੀ।
ਪਰ ਇਹੋ ਹੀ ਆ ਵੀ ਇਹ ਬਿਆਈ ਕਰਾਈਏ ਆਪਾਂ। ਬਿਲਕੁਲ। ਤੇ ਹੋਰ ਆਪਾਂ ਨੂੰ ਅਚਾਰ ਦੀ, ਕੋਈ ਆਟੇ ਦੀ ਕੋਈ ਲੋੜ ਨਹੀਂ, ਇਹ ਸਭ ਵਾਧੂ ਧੰਨ ਧੰਨ ਹੋ ਗਈ ਆ। ਸਾਰੇ ਘਰਾਂ 'ਚ ਜੈ ਜੈਕਾਰ ਆ। ਹੁਣ ਤੇ ਬਿਆਈ ਦੱਬ ਕੇ ਕਰਾਈਏ ਆਪਾਂ, ਬਿਆਈ ਨਾ ਲੇਟ ਹੋ ਜੇ।
ਆ ਵੀ ਅਗਲੇ ਜ਼ਿਮੀਂਦਾਰ ਜਿਹੜਾ ਅਗਲੇ 6 ਮਹੀਨੇ ਸਿਰ ਤੇ ਹੋ ਜਾਵੇ।
ਹਾਂ, ਅਗਲੇ ਸਿਰ ਤੇ ਹੋ ਜੇ।
ਸਿਰ ਤੇ ਹੋ ਜੇ,
ਤੇ ਥੋੜ੍ਹਾ ਬਹੁਤਾ ਜਿਨ੍ਹਾਂ ਦੀਆਂ ਫੀਸਾਂ ਬੱਚਿਆਂ ਦੀਆਂ, ਉਹਨਾਂ ਜ਼ਿੰਮੇਵਾਰੀ ਚੁੱਕੀ, ਜਿਹੜੀ ਜਿਹੜੀ ਜਥੇਬੰਦੀ ਨੇ ਚੁੱਕੀ ਆ, ਚਲ ਉਹਨਾਂ ਨੂੰ ਪਤਾ, ਉਹ ਫੀਸਾਂ ਉੱਥੇ ਤਾਰ ਦੇਣ ਦੇ।
ਬਿਲਕੁਲ ਜੀ, ਹਾਂ।
ਤੇ ਗੁਰਸਿੱਖ ਬੰਦੇ ਉਹ ਤਾਰ ਕੇ ਹੀ ਜਾਣ ਦੇ।
ਬਿਲਕੁਲ ਜੀ, ਬਿਲਕੁਲ।
ਪਰ ਆਪਾਂ ਵੀ ਜਿਹੜੀ ਸੰਗਤ ਆ ਦਰਿਆ ਏਰੀਏ ਦੀ, ਹੌਸਲਾ ਕਰਨ, ਮਾੜਾ ਜਿਹਾ ਹੌਸਲਾ ਸਿਦਕ ਰੱਖਣ।
ਬਿਲਕੁਲ ਜੀ, ਬਿਲਕੁਲ।
ਐਵੇਂ ਨਾ ਫੋਨ ਤੇ ਫੋਨ ਲਾਈ ਜਾਣ ਤੇ ਕੁਛ ਕਰੀ ਜਾਣ, ਸਾਰਾ ਉਹ ਕਰਕੇ ਮੇਰੇ ਭਰਾ ਜਾਣ ਦੇ। ਅਸੀਂ ਜਿੰਨੀ ਜੋਗਾ ਬੰਨਾਂ ਬੁੰਨਾਂ ਦੀ ਲੋੜ ਪਈ, ਅਸੀਂ ਬਾਬਾ ਰਾਮ ਲਾਲ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਪਿਛਾਂਹ ਨਹੀਂ ਹਟਦੇ। ਅੱਗੇ ਵੀ ਸੰਗਤ ਸਾਡੇ ਕੋਲ ਗਈ, ਡਰੰਮ ਤੇਲ ਦਾ ਹੀ ਦਿੱਤਾ ਸੀ। ਹੁਣ ਵੀ ਜਿੰਨੀ ਜੋਗੇ ਅਸੀਂ ਪਿਛਾਂਹ ਨਹੀਂ ਹਟਦੇ, ਆਪਦੀ ਸੰਗਤ ਤੋਂ ਪਿਛਾਂਹ ਨਹੀਂ ਹਟਦੇ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਮਹਾਂਪੁਰਖ, ਹੁਣ ਵੀ ਜਿਵੇਂ ਆਪਾਂ ਜੇ ਇਸ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਹਾਲੇ ਵੀ ਕਾਫੀ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਾ। ਜਿਹੜੇ ਜ਼ਿਮੀਂਦਾਰ ਦੀ ਤੇ ਚਲੋ ਅੱਜ ਕਣਕ ਬੀਜੀ ਜਾਂਦੀ ਹੈ, ਚਲੋ ਆਉਣ ਵਾਲੇ 6 ਮਹੀਨਾ ਸਾਲ ਦੇ ਵਿੱਚ ਚਲੋ ਉਹਦਾ ਕੋਈ ਥੋੜ੍ਹਾ ਬੜਾ ਗੁਜ਼ਾਰਾ ਹੋ ਸਕਦਾ, ਕੋਈ ਉਹਦਾ ਭੈਣ ਭਰਾ ਜਿਹੜਾ ਉਹ ਵੀ ਬਾਂਹ ਫੜ ਸਕਦਾ, ਉਹਦਾ ਆੜ੍ਹਤੀਆ ਵੀ ਬਾਂਹ ਫੜ ਸਕਦਾ। ਤੇ ਸਰਕਾਰਾਂ ਨੂੰ ਵੀ ਅਸੀਂ ਬੇਨਤੀ ਜ਼ਰੂਰ ਕਰਾਂਗੇ ਕਿ ਪਿੱਛੇ ਬੇਸ਼ੱਕ ਸਿੱਖ ਸੰਸਥਾਵਾਂ ਸਾਡੀ ਬਹੁਤ ਮਦਦ ਕਰ ਰਹੀਆਂ ਨੇ, ਤੇ ਜੇ ਸਰਕਾਰਾਂ ਨੂੰ ਵੀ ਜ਼ਰੂਰ ਫੌਰੀ ਤੌਰ ਤੇ।
ਗਿਆਨੀ ਜੀ, ਜਿਹੜੀ ਤੁਸੀਂ ਪਾਣੀ ਵਾਲੀ ਗੱਲ ਕਰਦੇ ਨਾ, ਮੈਂ ਰਾਜੀ ਸਭਰਾ ਤੋਂ ਤੁਰਿਆ ਅੱਜ। ਸਵੇਰ ਦਾ ਮੈਂ ਇਸੇ ਕੰਮ ਤੇ ਹੀ ਆਂ। ਤੇ ਫੱਤੇ ਵਾਲਾ ਜਿੰਨੇ ਪਿੰਡ ਮੈਂ ਸਾਰਿਆਂ 'ਚ ਆਇਆ, 10-10 ਕਿੱਲਿਆਂ 'ਚ ਪਾਣੀ, ਬਿਲਕੁਲ ਜੀ। 20-20 ਕਿੱਲਿਆਂ 'ਚ ਪਾਣੀ, 100-100 ਕਿੱਲੇ 'ਚ ਪਾਣੀ, ਲੋਕਾਂ ਟਰੈਕਟਰ ਲਾ ਕੇ ਪਾਣੀ ਬਾਹਰ ਸੁੱਟਦੇ ਪਏ ਆ।
ਹਾਂ, ਬਿਲਕੁਲ।
ਪਰ ਸਰਕਾਰਾਂ ਜਿਹੜੀਆਂ, ਐ ਕਿ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ, ਭਲਾ ਗੁੱਸਾ ਕਰੇ, ਭਲਾ ਰਾਜੀ ਕਰੇ। ਕੋਈ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਘੱਟ ਤੋਂ ਘੱਟ ਵੀ 40-40 ਹਜ਼ਾਰ ਰੁਪਈਆ ਨੂੰ ਇੱਕ ਕਿੱਲੇ ਦਾ ਪਰਮਾਨੈਂਟ ਦੇਣ, 40-40 ਹਜ਼ਾਰ ਰੁਪਈਆ।
ਬਿਲਕੁਲ ਜੀ, ਬਿਲਕੁਲ।
ਤੇ ਜਿਨ੍ਹਾਂ ਦੇ ਕੋਠੇ ਢਹਿ ਗਏ ਆ, ਉਹ ਸਰਕਾਰ ਕੋਠੇ ਪਾ ਕੇ ਦੇਵੇ।
ਕੋਠੇ ਪਾ ਕੇ ਦੇ, ਬਿਲਕੁਲ।
ਕੇਂਦਰ ਸਰਕਾਰ ਵੀ ਦੇਵੇ, ਪੰਜਾਬ ਸਰਕਾਰ ਵੀ ਦੇਵੇ।
ਬਿਲਕੁਲ ਜੀ।
ਇਹਨਾਂ ਨੂੰ ਚਾਹੀਦਾ, ਗਾਂਹ ਇਹਨਾਂ ਨੇ ਆਉਣ ਵਾਲੀਆਂ ਵੋਟਾਂ ਲੈਣੀਆਂ, ਤੇ ਜੇ ਨਹੀਂ ਕੋਈ ਕਰਦਾ ਤੇ ਗਾਂਹ ਤੁਸੀਂ ਸੰਗਤ ਜੀ ਫਿਰ ਇਹਨਾਂ ਨੂੰ ਅਗਲਾ ਘਰ ਵਿਖਾ ਦਿਓ। ਪਰ ਅੱਜ ਇਹਨਾਂ ਦਾ ਕੰਮ ਬਣਦਾ ਮਦਦ ਕਰਨਾ।
ਬਿਲਕੁਲ ਜੀ, ਬਿਲਕੁਲ। ਹੁਣ ਸਮੇਂ ਦੀ ਲੋੜ ਹੈ ਜੀ।
ਸਮੇਂ ਦੀ ਲੋੜ ਆ, ਸਾਰੀਆਂ ਸੜਕਾਂ ਵੀ ਖਰਾਬ ਹੋ ਗਈਆਂ। ਆਹ ਜਿਹੜੀ ਸਰਕਾਰ, ਮੌਜੂਦਾ ਸਰਕਾਰ ਭਗਵੰਤ ਮਾਨ ਦੀ, ਸਾਡੀ ਆਹ ਬੰਡਾਲੇ ਦੀ ਸੜਕ ਟੁੱਟਦੀ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਇਹਨੂੰ ਪੱਕਿਆਂ ਕਰੇ, ਅਸੀਂ ਲੰਘਣ ਤੋਂ ਬੜੇ ਤੰਗ ਆ।
ਬਿਲਕੁਲ, ਜਿਹੜੇ ਲਿੰਕ ਸੜਕਾਂ ਸਾਰੀਆਂ ਉਹ ਵੀ
ਉਹ ਵੀ ਟੁੱਟ ਗਈਆਂ, ਸੜਕ ਰਹਿ ਹੀ ਕੋਈ ਨਹੀਂ ਗਈ ਜੀ ਸਾਡੀ, ਪਾਣੀ ਨਾਲ ਸੜਕ ਰਹਿ ਹੀ ਕੋਈ ਨਹੀਂ ਜਾਂਦੀ ਜੀ ਗਈ।
ਬਿਲਕੁਲ।
ਬੜੇ ਤੰਗ ਸੜਕਾਂ ਤੇ ਅਸੀਂ, ਸੜਕ ਨਹੀਂ ਕੋਈ ਰਹਿ ਗਈ ਸਾਡੀ।
ਬਿਲਕੁਲ ਜੀ।
ਬਹੁਤ ਤੰਗ ਸੜਕਾਂ ਤੋਂ ਅਸੀਂ। ਉਹ ਪਰਮੇਸ਼ਰ ਆਪ ਆਇਆ, ਪਾਣੀ ਆਇਆ, ਸਤਿਗੁਰ ਨੇ ਮਿਹਰ ਕੀਤੀ, ਪਾਣੀ ਕਿਸੇ ਰੱਬ ਦੀ ਰਜ਼ਾ ਹੀ ਪਾਣੀ ਵਗਿਆ, ਕਿਸੇ ਬੰਦੇ ਦੇ ਪਾਣੀ ਦੇ ਵੱਸ ਨਹੀਂ।
ਬਿਲਕੁਲ ਜੀ, ਬਿਲਕੁਲ।
ਪਰ ਅਸੀਂ ਸੰਗਤ ਦੇ ਨਾਲ ਆ, ਜਿੰਨੀ ਜੋਗੇ ਆ, ਜਿੱਥੇ ਸੰਗਤ ਆਖੂ ਲੰਗਰ ਪਾਣੀ, ਗੁਰਦੁਆਰਾ ਬਾਬਾ ਰਾਮ ਲਾਲ ਦੇ ਸਥਾਨ ਤੋਂ ਅਜੇ ਵੀ ਲੰਗਰ ਪਹੁੰਚਾਵਾਂਗੇ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸੰਤ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਜੀ, ਮੁੱਖ ਸੇਵਾਦਾਰ ਗੁਰਦੁਆਰਾ ਬਾਬਾ ਰਾਮ ਲਾਲ ਜੀ ਆਰਿਫ਼ਕਿਆਂ ਤੋਂ। ਤਾਂ ਬੜੀਆਂ ਹੀ ਸਤਿਕਾਰਯੋਗ ਅਸੀਂ ਬੇਨਤੀਆਂ ਸਾਰੀਆਂ ਸੰਸਥਾਵਾਂ ਨੂੰ ਕੀਤੀਆਂ ਔਰ ਜਿੱਥੇ ਵੱਡੇ ਪੱਧਰ ਤੇ ਮਦਦ ਹੋਈ ਹੈ, ਉੱਥੇ ਅਸੀਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਵੀ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਉਮੀਦ ਵੀ ਕਰਦੇ ਹਾਂ, ਜਿੱਥੇ ਸੰਸਥਾਵਾਂ ਤੋਂ ਅਸੀਂ ਉਮੀਦ ਕਰਦੇ ਹਾਂ, ਨਾਲ ਹੀ ਸਾਡੀ ਪੰਜਾਬ ਸਰਕਾਰ, ਕੇਂਦਰ ਸਰਕਾਰ ਤੋਂ ਵੀ ਮਦਦ ਕਰ, ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਜਲਦੀ ਤੋਂ ਜਲਦੀ ਮਦਦ ਕਰੇ, ਤਾਂ ਕਿ ਜਿਹੜੀ ਆਉਣ ਵਾਲੇ ਸਮੇਂ ਦੀ ਜਿਹੜੀ ਕਣਕ ਫਸਲ ਹੈ ਜਾਂ ਕੋਈ ਸਬਜ਼ੀਆਂ ਨੇ ਜਾਂ ਕੋਈ ਪੱਠਾ ਡੱਕਾ ਬੀਜਣਾ ਜ਼ਿਮੀਂਦਾਰਾਂ ਨੇ, ਜਾਂ ਕਿਸੇ ਦਾ ਮਾਲ ਡੰਗਰ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਸੜਕਾਂ ਦਾ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਦੱਸਿਆ, ਸੜਕਾਂ ਦਾ ਨੁਕਸਾਨ ਹੋਇਆ ਵੱਡੇ ਪੱਧਰ ਤੇ, ਤਾਂ ਉਹ ਵੀ ਜਿਹੜਾ ਨੁਕਸਾਨ ਦੀ ਜਲਦ ਤੋਂ ਜਲਦ ਭਰਪਾਈ ਹੋ ਸਕੇ, ਤਾਂ ਕਿ ਜਿਹੜੇ ਸਾਡੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਉਹ ਜਲਦ ਜਿਹੜੇ ਆਪਣੇ ਪੈਰਾਂ ਸਿਰ ਖੜੇ ਹੋ ਸਕਣ।
ਸੜਕਾਂ ਦਾ ਬਹੁਤ ਹੋਇਆ।
ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਖਾਸ ਤੌਰ ਤੇ ਸੰਤ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਦਾ ਬਹੁਤ ਬਹੁਤ ਧੰਨਵਾਦ, ਸਾਡੇ ਚੈਨਲ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਤਾਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।